ਦੋਸਤੋ, ਅੱਜ ਦੀ ਜਿਹੜੀ ਤੁਹਾਨੂੰ ਜਾਣਕਾਰੀ ਦੇ ਰਿਹਾ, ਇਹ ਹੈ ਟਰੈਕਟਰ ਪੈਂਹਠ ਬਾਈ। ਬਹੁਤ ਤੰਗ ਹੋ ਕੇ ਦੋਸਤਾਂ ਨੇ ਫਿਰ ਇਹਦੇ ਸੋਲਿਸ ਦਾ ਪਿਛਲਾ ਹਿੱਸਾ ਲਵਾ ਲਿਆ। ਚੰਡੀਗੜ੍ਹ ਸਾਈਡ ਤੋਂ ਸੀਗੇ ਬਾਈ। ਦਿੱਕਤ ਕੀ ਆਉਂਦੀ ਸੀ, ਸਾਈਡ ਡਿਸਟ੍ਰੀਬਿਊਟਰ ਵਗੈਰਾ ਜਾਂ ਹੋਰ ਜਿਹੜੀਆਂ ਆਪਸ਼ਨਾਂ ਇਹ ਟਰੈਕਟਰ ਦੇ ਵਿੱਚ ਨਹੀਂ ਸੀ ਆਉਂਦੀਆਂ ਤੇ ਪਿੱਛੋਂ ਸਮਾਨ ਵੀ ਕਾਫੀ ਟੁੱਟ ਭੱਜ ਹੋਈ ਜਾਂਦੀ ਸੀ। ਟਰੈਕਟਰ ਕਈ ਵਾਰਾਂ ਬਹੁਤ ਸ਼ੌਂਕ ਨਾਲ ਬਾਈ ਦਾ ਤਿਆਰ ਕਰਾਇਆ ਹੁੰਦਾ ਕਿਸੇ ਭਰਾ ਦਾ, ਤੇ ਜਦੋਂ ਰਿਜ਼ਲਟ ਉਹ ਨਹੀਂ ਨਿਕਲਦਾ ਤੇ ਬੰਦੇ ਦਾ ਮਨ ਬੜਾ ਦੁਖੀ ਹੁੰਦਾ। ਜਦੋਂ ਪੈਸਾ ਲਾ ਕੇ ਵੀ ਚੀਜ਼ ਕੰਮ ਨਾ ਦੇਵੇ, ਉਹ ਕੰਮ ਇਹ ਭਰਾਵਾਂ ਨਾਲ ਬਣਿਆ। ਇਹਨਾਂ ਨੇ ਪੈਂਹਠ ਬਾਈ ਤਿਆਰ ਕਰਾਇਆ ਸੀਗਾ ਤੇ ਇਹਨਾਂ ਦੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਬਾਈ ਕੈਮਰੇ ਅੱਗੇ ਤੇ ਨਹੀਂ ਆਏ। ਤੇ ਪੈਂਹਠ ਬਾਈ ਟਰੈਕਟਰ ਤਿਆਰ ਕਰਾਇਆ ਚੰਡੀਗੜ੍ਹ ਸਾਈਡ ਤੋਂ ਬਾਈ ਨੇ, ਤੇ ਜੋ ਰਿਜ਼ਲਟ ਲੈਣਾ ਸੀਗਾ ਟਰੈਕਟਰ ਤੋਂ ਉਹ ਨਹੀਂ ਮਿਲਿਆ। ਫਿਰ ਇਹਨਾਂ ਨੇ ਹੁਣ ਪਿਛਲਾ ਹਿੱਸਾ ਇਹਨੂੰ, ਇੱਕ ਮਿੰਟ ਰਾਜੇ, ਸੋਨਾਲੀਕਾ ਦਾ ਇਹਨੂੰ ਸੋਲਿਸ ਦਾ ਹਿੱਸਾ ਦਿੱਤਾ ਬਾਈਆਂ ਨੇ, ਸੋਲਿਸ ਦਾ ਹਿੱਸਾ ਲਵਾਇਆ ਤੇ ਮੁੰਡਾ ਇੱਥੇ ਸ਼ੇਰੂ ਆਪਣੀ ਮਾਰਕੀਟ, ਟਰੈਕਟਰ ਮਾਰਕੀਟ 'ਚ ਤੋਂ ਫਿੱਟ ਕਰਾ ਕੇ ਦਿੱਤਾ ਇਹਨਾਂ ਨੂੰ, ਤੇ ਆਪਣੇ ਕੋਲ ਟਾਈਮ ਨਹੀਂ ਸੀਗਾ। ਤੇ ਆਹ ਪਾਵਰ ਦਾ ਪੰਪ ਇੱਧਰ ਲੱਗਾ, ਇਹਨੂੰ ਸ਼ਕਤੀਮਾਨ ਦੀ ਪਲੇਟ ਲਵਾਈ ਹੋਈ ਇਹਨਾਂ ਨੂੰ। ਉਨਾਹਠ ਪੈਂਹਠ ਬਾਈ ਦਾ ਇੰਜਣ ਆ, ਡਬਲ ਜੈਕ 'ਚ ਪਾਵਰ ਹੋਇਆ, ਘੋੜਾ ਬੰਪਰ ਲੱਗਿਆ। ਜਿਹੜੇ ਭਰਾਵਾਂ ਨੇ ਜਾਂ ਹੋਰ ਨਹੀਂ ਕੋਈ ਮੋਡੀਫਿਕੇਸ਼ਨ ਜ਼ਿਆਦਾ ਕਰਾਉਣੀ ਤੇ ਆਹ ਪਲੇਟ ਤਾਂ ਜ਼ਰੂਰ ਲਵਾ ਲਿਆ ਕਰੋ ਇਹਨੂੰ। ਆਹ ਪਲੇਟ ਲੱਗ ਜਾਂਦੀ ਹੈ ਸ਼ਕਤੀਮਾਨ ਵਾਲੀ, ਸੇਮ ਫਿੱਟ ਆ ਜਾਂਦੀ ਉਨਾਹਠ ਗਿਆਰਾਂ ਦੇ ਵਿੱਚ। ਪਰ ਆਹ ਲਿਫਟ ਦਾ ਪੰਪ ਬਣ ਜਾਂਦਾ ਤੇ ਉਰਲੇ ਪਾਸੇ ਆਪਣਾ ਲਿਫਟ ਦਾ ਪੰਪ, ਪਰਲੇ ਪਾਸੇ ਪਾਵਰ ਦਾ ਪੰਪ। ਸੌਰੀ, ਮੈਂ ਗਲਤ ਕਹਿ ਗਿਆ, ਉਧਰ ਲਿਫਟ ਪਾਵਰ ਦਾ ਤੇ ਇੱਧਰ ਲਿਫਟ ਦਾ। ਆ ਮਹਿੰਦਰਾ ਵਾਲੇ ਪੰਪ ਦੀ ਸੇਮ ਫਿਟਿੰਗ ਆ ਜਾਂਦੀ ਹੈ। ਸ਼ਕਤੀਮਾਨ ਚਾਰ ਸਿਲੰਡਰ ਨੂੰ ਪਲੇਟ ਆਈ ਆ, ਕੋਈ ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਕਦੇ ਵੀ ਆਪਾਂ ਐ ਨਹੀਂ ਬਣਾ ਕੇ ਤੇ ਵੀਡੀਓ ਪਾਈ ਵੀ ਆ ਸਾਡੇ ਕੋਲ ਹੀ ਸਮਾਨ ਆ ਜੀ, ਹੋਰ ਤੁਹਾਨੂੰ ਕਿਤੋਂ ਮਿਲਣਾ ਹੀ ਨਹੀਂਗਾ ਜਾਂ ਹੋਰ ਗੱਲਬਾਤ ਆ। ਬਾਈ, ਸਾਨੂੰ ਤਾਂ ਇੰਨਾ ਹੀ ਬਹੁਤ ਆ ਜਿਹੜਾ ਤੁਸੀਂ ਪਿਆਰ ਕਰਦੇ ਹੋ, ਪੇਜ ਫੋਲੋ ਕਰ ਲਏ ਹੋ ਕਿ ਰਾਹ ਗਲੀ ਜਿੱਥੇ ਮਿਲਦੇ ਆ ਸਾਰੇ ਭਰਾ ਖੁਸ਼ ਹੋ ਕੇ ਮਿਲਦੇ ਆ। ਸਭ ਤੋਂ ਵੱਡਾ ਮਾਣ ਸਤਿਕਾਰ ਇਹੀ ਆ ਜਿਹੜਾ ਇੰਨਾ ਪਿਆਰ ਤੁਸੀਂ ਵੀਡੀਓ ਦੇ ਵਿੱਚ ਕਰਦੇ ਆ, ਜਾਂ ਉਹ ਵੀ ਜਦੋਂ ਭਰਾ ਆ ਕੇ ਕਿਤੇ ਰਾਹ ਗਲੀ ਮਿਲਦੇ ਆ ਤਾਂ ਅਗਲਾ ਕਹਿੰਦਾ ਵੀ ਉਹੀ ਆ ਬਾਈ ਜਿਹੜਾ ਤੂੰ ਟਰੈਕਟਰਾਂ ਦੀ ਵੀਡੀਓ ਪਾਉਣਾ ਹੁੰਦਾ। ਮੈਂ ਕਿਹਾ ਹਾਂਜੀ ਭਰਾ, ਉਹੀ ਆ। ਦੁਕਾਨ 'ਚ ਪਟਿਆਲੇ 'ਚ ਕਿਤੋਂ ਵੀ ਕੋਈ ਸਮਾਨ ਲੈ ਕੇ ਜਾਵੇ, ਮੇਰੇ ਨੂੰ ਮਿਲ ਕੇ ਹੀ ਜਾਂਦਾ ਬੰਦਾ। ਤੇ ਬਹੁਤ ਧੰਨਵਾਦ ਆ ਵੀਰੋ ਤੁਹਾਡਾ ਜਿਹੜਾ ਇੰਨਾ ਤੁਸੀਂ ਇੱਥੇ ਤੱਕ ਲੈ ਗਏ ਮੈਨੂੰ। ਤੇ ਇਹ ਬਾਈ ਸੋਲਿਸ ਦਾ ਢਾਂਚਾ, ਇਹ ਕਹਿੰਦੇ ਬਾਈ ਸਾਨੂੰ ਸਭ ਤੋਂ ਵੱਡੀ ਦਿੱਕਤ ਜਿਹੜੀ ਆਉਂਦੀ ਸੀ, ਇਹਦੇ ਸਾਈਡ ਡਿਸਟ੍ਰੀਬਿਊਟਰ ਨਹੀਂ ਸੀ ਲੱਗਦਾ, ਹਨਾ? ਆਹੀ ਬ੍ਰੇਕਾਂ ਦੀ ਸਮੱਸਿਆ ਸੀ ਤੇ ਇੱਕ ਸਾਈਡ ਡਿਸਟ੍ਰੀਬਿਊਟਰ। ਤੇ ਬ੍ਰੇਕਾਂ ਅੱਜ ਮਹੀਨਾ ਹੋ ਗਿਆ ਲੱਗਿਆ ਨੂੰ ਆਪਾਂ ਨੂੰ, ਪੂਰਾ ਮਹੀਨਾ ਇਹਨੇ ਸੀਜ਼ਨ ਦੇ ਵਿੱਚ ਆ ਕੇ ਇਹਨਾਂ ਨੇ ਵੀ ਬਾਈਆਂ ਨੇ ਪੰਗਾ ਲਿਆ, ਪਿਛਲਾ ਹਿੱਸਾ ਲਾਇਆ, ਕਈ ਕੁਝ ਚੇਂਜ ਕਰਨਾ ਪਿਆ। ਸਮਝ ਲਓ ਇੱਕ ਇੰਜਣ ਦਾ ਅਗਲਾ ਹਿੱਸਾ ਹੀ ਰਹਿ ਗਿਆ ਬਸ, ਬਾਕੀ ਸਾਰਾ ਕੁਝ ਚੇਂਜ ਹੋ ਗਿਆ। ਲੱਖ ਖੰਡ ਦੇ ਕਰੀਬ ਹੁਣ ਵੀ ਇਹਨਾਂ ਦਾ ਬਾਈਆਂ ਦਾ ਲੱਗ ਹੀ ਜਾਣਾ। ਤੇ ਆਹ ਦੇਖੋ, ਆਹ ਸਾਈਡ ਡਿਸਟ੍ਰੀਬਿਊਟਰ ਜੇ ਕਿਸੇ ਨੇ ਲਵਾਉਣਾ ਹੋਵੇ ਤਾਂ ਬਹੁਤ ਸੋਹਣਾ ਇਹਨੂੰ ਆ ਜਿਹੜੀ ਫਿਟਿੰਗ ਆ ਜਿਹੜੀ ਆ ਲੱਗ ਜਾਂਦੀ ਆ। ਆਹ ਟਾਪਿਆਂ ਨੂੰ ਸਾਈਡ ਡਿਸਟ੍ਰੀਬਿਊਟਰ ਵੈਸੇ ਬਹੁਤ ਵਧੀਆ ਲੱਗਦਾ, ਕੰਪਨੀ ਜਗ੍ਹਾ ਛੱਡੀ ਹੁੰਦੀ ਆ, ਦੋ ਪਾਈਪਾਂ ਲਓ, ਬੰਦ ਪਲੇਟ ਲੱਗੀ ਆ, ਖੋਲ੍ਹਿਆ ਉੱਪਰ ਲਾਤਾ। ਇਸ ਤਰ੍ਹਾਂ ਹੀ ਨੋਵੋ ਦੇ ਵਿੱਚ ਵੀ ਕੰਪਨੀ ਨੇ ਜਗ੍ਹਾ ਛੱਡੀ ਹੁੰਦੀ ਆ, ਮਹਿੰਦਰਾ ਅਰਜੁਨ ਨੋਵੋ ਦੇ ਵਿੱਚ ਵੀ।
ਤੇ ਆਹ ਟਰੈਕਟਰ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਆਹ ਇਸ ਤਰ੍ਹਾਂ ਇਹਨਾਂ ਦਾ ਹੱਲ ਹੋਇਆ। ਆਹ ਇਹਨੂੰ ਮਰਗਾੜ ਲਵਾਏ ਤੇ ਫਿਰ ਟਰੈਕਟਰ ਤਿਆਰ ਹੋਇਆ। ਬਾਈਆਂ ਨੇ ਪੇਂਟ ਵੀ ਕਰਾਇਆ ਇੱਥੋਂ ਵੀ, ਚਲੋ ਹੁਣ ਪੇਂਟ ਵੀ ਕਰਾ ਲਈਏ। ਆ ਇਹਦੇ ਪਲੇਟਫਾਰਮ ਆ ਜਿਹੜਾ ਜਿਹਦੇ ਤੇ ਸਾਰਾ ਸਿਸਟਮ ਲੱਗਿਆ, ਤਾਂ ਲਿਫਟ ਇਹਦੀ ਉੱਚੀ ਨੀਵੀਂ ਰਹਿ ਜਾਂਦੀ ਆ, ਲੀਵਰ ਉਹ ਕੰਟਰੋਲ ਉੱਥੇ ਪਹੁੰਚਾਉਣਾ ਹੁੰਦਾ ਵਾ। ਇਸ ਕਰਕੇ ਲੀਵਰ ਲੂਵਰ ਕੰਪਨੀਆਂ ਨੇ, ਜਿਵੇਂ ਕੰਬਾਈਨ ਦੇ ਵਿੱਚ ਹੁੰਦਾ ਨਾ ਵੀ ਬੰਦਾ ਕਿੱਥੇ ਬੈਠਾ ਤੇ ਸਿਸਟਮ ਸਾਰਾ ਥੱਲੇ ਹੁੰਦਾ, ਤੇ ਉਸ ਤਰ੍ਹਾਂ ਹੀ ਹੁਣ ਟਰੈਕਟਰਾਂ ਦੇ ਵਿੱਚ ਵੀ ਜੱਬਖਾਨਾ ਇਹੀ ਆ ਗਿਆ। ਅੱਗੇ ਟਰੈਕਟਰਾਂ ਦੇ ਜਿੱਥੇ ਹੁੰਦਾ ਸੀ ਡਰਾਈਵਰ, ਉੱਥੇ ਹੀ ਆ ਫੰਕਸ਼ਨ ਹੁੰਦੇ ਸੀ। ਹੁਣ ਬੰਦਾ ਕਿਤੇ ਬੈਠਾ ਤੇ ਫੰਕਸ਼ਨ ਕਿਤੇ ਆ। ਲੰਮੀਆਂ ਲੰਮੀਆਂ ਰਾੜਾਂ ਪਾ ਕੇ, ਜਿਵੇਂ ਕਮੈਨਾਂ ਦੇ ਵਿੱਚ ਨਹੀਂ ਪਹੁੰਚਾਏ ਹੁੰਦੇ ਗੇਅਰ। ਤੇ ਆ ਬਾਈ ਵੀ ਆ ਗਏ, ਇਹਨਾਂ ਨਾਲ ਵੀ ਮਿਲਾਉਂਦੇ ਆ। ਵਿਚਾਰੇ ਬੜਾ ਤੰਗ ਹੋ ਕੇ ਹੁਣ ਸਾਡਾ ਮਿਸਤਰੀ ਆ ਹੱਲ ਕਰਿਆ। ਹੋ ਗਿਆ ਭਰਾ ਜੀ ਕੰਮ ਹੁਣ ਵਧੀਆ ਹੈ ਜੀ? ਤੇ ਇਹ ਬਾਈ ਹੁਣ ਦਾ ਟਰੈਕਟਰ ਆ, ਸਾਈਡ ਡਿਸਟ੍ਰੀਬਿਊਟਰ ਤੇ ਬ੍ਰੇਕਾਂ ਦਾ ਬੜਾ ਤੰਗ ਕਰੇ ਸੀ ਹਨਾ। ਕਿੰਨਾ ਚਿਰ ਹੋ ਗਿਆ ਜੀ ਹੁਣ? ਮਹੀਨਾ ਹੋ ਗਿਆ ਲੱਗਿਆ ਨੂੰ? ਹਾਂ ਹਾਂ, ਇਹ ਵੱਧ ਹੀ ਹੋ ਗਿਆ। ਹੁਣ ਤਾਂ ਸਵਾਦ ਆ ਗਿਆ ਕਿ ਨਹੀਂ? ਹਾਂ, ਅਸਲੀ ਤਾਂ ਜਾ ਕੇ ਗੱਲ ਜਦੋਂ ਕਹਿਣਾ ਵੀ ਪੈਲੀ 'ਚ ਜਾ ਕੇ ਪਤਾ ਲੱਗਣੀ ਹੈ। ਤੇ ਬਾਕੀ ਚਲੋ ਮਹਾਰਾਜ ਕਰੇ, ਪ੍ਰਮਾਤਮਾ ਕਰੇ, ਮਿਹਨਤ ਤਾਂ ਬਹੁਤ ਕਰੀ ਹੈ ਤੁਸੀਂ। ਮੈਂ ਕਹਿੰਦਾ ਉਧਰੋਂ ਸੀਜ਼ਨ ਦਾ ਟਾਈਮ ਆ। ਤੇ ਛਤਰੀ ਫਿਰ ਇੱਥੋਂ ਲਵਾਈ ਕਿ ਲੱਗੀ ਸੀ ਪਹਿਲਾਂ ਹੀ? ਤੇ ਇਹ ਮਰਗਾੜ ਫਿਰ ਪਹਿਲਾਂ ਹੀ ਆ ਤੁਹਾਡੇ? ਮਰਗਾੜ ਫਿਰ ਦੋ ਦੂਜੇ ਲਵਾਏ ਹੋਣਾ ਨਾ ਸੋਲਿਸ ਵਾਲੇ। ਚਲੋ ਫਿਰ ਮਰਗਾੜ ਹੈਂ। ਅੱਛਾ, ਤੇ ਬਹੁਤ ਮਿਹਨਤ ਕਰੀ ਭਰਾ ਨੇ। ਤੇ ਆ ਮਿਸਤਰੀ ਆ ਸ਼ੇਰੂ, ਇਹ ਤੋਂ ਫਿੱਟ ਹੋਇਆ। ਤੇ ਕਹਿਣਾ ਹੁਣ ਇੰਜਣ ਤੇ ਅਗਲਾ ਹਿੱਸਾ ਹੀ ਰਹਿ ਗਿਆ, ਕਲੱਚ ਤਾਂ ਉਹੀ ਰਹਿ ਗਿਆ ਹੁਣ ਇਹਨਾਂ ਵਾਲਾ ਪਹਿਲਾਂ ਹੀ।
ਨਾ ਨਾ, ਵੱਡਾ ਲਾਇਆ।
ਹਾਂ, ਕਲੱਚ ਵੱਡਾ ਲਾਇਆ, ਕਲੱਚ ਵੀ ਚਲੋ ਵੱਡਾ ਲਾਤਾ। ਤੇ ਹੁਣ ਬਾਈ ਕਹਿੰਦਾ ਬਾਕੀ ਜਾ ਕੇ ਪਤਾ ਲੱਗਦਾ। ਆ ਟੈਂਕੀ ਤੇ ਮਰਗਾੜ ਫਿਰ ਹੁਣ ਲਏ ਤਾਂ ਗੱਲ ਬਣੀ ਹਨਾ, ਤਾਂ ਵੀ ਥੋੜਾ ਜਿਹਾ ਫਰਕ ਰਹਿ ਗਿਆ ਹਨਾ। ਚਲੋ ਫੇਰ ਵੀ ਪਤਾ ਨਹੀਂ ਲੱਗਦਾ ਦੂਰੋਂ ਹੁਣ, ਕਹਿਣ ਦਾ ਮਤਲਬ ਨਹੀਂ ਤਾਂ ਹੈ ਜੀ। ਹਾਂ, ਰਬੜ ਪੈ ਜਾਊਗੀ, ਨਹੀਂ ਪਤਾ ਲੱਗਦਾ ਦੂਰੋਂ, ਨਹੀਂ ਪਤਾ ਲੱਗਦਾ, ਨੇੜਿਓਂ ਆ ਕੇ ਥੋੜਾ ਜਿਹਾ ਪਤਾ ਲੱਗਦਾ। ਤੇ ਦੱਸਿਓ ਵੀ ਉਹ ਕਿਵੇਂ ਲੱਗਿਆ ਤੁਹਾਨੂੰ ਟਰੈਕਟਰ। ਧੰਨਵਾਦ ਜੀ। ਜਿਹੜੇ ਪੇਜ ਤੇ ਆਉਂਦੇ ਆ ਤੇ ਜਿਹੜੇ ਨਵੇਂ ਆ, ਜ਼ਰੂਰ ਪੇਜ ਫੋਲੋ ਕਰ ਲਿਆ ਕਰੋ। ਧੰਨਵਾਦ।